ਜਿਵੇਂ-ਜਿਵੇਂ ਪਾਰਲੀਮੈਂਟ ਚੋਣਾਂ ਨੇੜੇ ਆ ਰਹੀਆਂ ਨੇ, ਉਵੇਂ-ਉਵੇਂ ਪੰਜਾਬ ਪੁਲਿਸ ਵੱਲੋਂ ਸਖਤ ਸੁਰੱਖਿਆ ਪ੍ਰਬੰਧ ਕੀਤੇ ਜਾ ਰਹੇ ਨੇ। ਉਸੇ ਤਹਿਤ ਅੱਜ ਤਰਨਤਾਰਨ ਐਸ ਐਸ ਪੀ ਅਸ਼ਵਨੀ ਕਪੂਰ ਦੀ ਅਗਵਾਈ ਹੇਠ ਸ਼ਹਿਰ ਵਿੱਚ ਫਲੈਗ ਮਾਰਚ ਵੱਖ-ਵੱਖ ਬਾਜ਼ਾਰਾਂ ਰਾਹੀਂ ਕੱਢਿਆ ਗਿਆ ਅਤੇ ਅਖੀਰ ਵਿੱਚ ਦੁਸਹਿਰਾ ਗਰਾਊਂਡ ਵਿੱਚ ਸਮਾਪਤ ਹੋਇਆ। ਇਹ ਫਲੈਗ ਮਾਰਚ ਕੱਢਣ ਦਾ ਮਤਲਬ ਮਾੜੇ ਅਨਸਰਾਂ ਨੂੰ ਸੂਚਿਤ ਕਰਨਾ ਸੀ। ਲੋਕਾਂ ਨੂੰ ਵਿਸ਼ਵਾਸ ਦਿਵਾਇਆ ਜਾ ਰਿਹਾ ਕਿ ਪੰਜਾਬ ਪੁਲਿਸ ਤੁਹਾਡੇ ਲਈ ਦਿਨ ਰਾਤ ਸੇਵਾ ਵਿੱਚ ਹਾਜ਼ਰ ਹੈ।
ਦੇਖੋ, ਇਹ ਰੂਟੀਨ 'ਚ ਚੱਲ ਹੀ ਰਹੀ ਜੀ। ਹਫਤੇ ਦਸ ਦਿਨ ਬਾਅਦ ਸਾਡਾ ਕੋਈ ਨਾ ਕੋਈ ਵੈਸੇ ਕੋਈ ਆਪਰੇਸ਼ਨ ਚੱਲਦਾ ਰਹਿੰਦਾ, ਤਾਂ ਘੁੰਮ ਫਿਰ ਕੇ ਫਿਰ ਜਿਹੜੀ ਹੈ ਅੱਜ ਸਾਡਾ ਫਲੈਗ ਮਾਰਚ ਹੈਗਾ ਸਾਰੇ ਡਿਸਟ੍ਰਿਕਟ ਦੇ ਵਿੱਚ, ਪੀਐਮਐਫ ਦੇ ਨਾਲ ਕੈਫ ਦੀ ਕੰਪਨੀ ਹੈਗੀ ਹੈ, ਪਲੱਸ ਆਪਣੇ ਸਾਡੇ ਸਾਰੇ ਅ, ਜਿਹੜੇ ਪੁਲਿਸ ਅਫਸਰਸ ਹੈ ਹੈੱਡਕੁਆਟਰ ਵਾਲੇ ਜਾਂ ਸਬ ਡਿਵੀਜ਼ਨ ਵਾਲੇ, ਇਹ ਸਾਰਿਆਂ ਦੇ ਨਾਲ ਜਿੰਨੇ ਵੀ ਕੋਈ ਵੋਟਾਂ ਕਰਕੇ ਜਾਂ ਆਉਣ ਵਾਲੇ ਇਲੈਕਸ਼ਨ ਤੋਂ ਅਪਰੋਕਸੀਮੇਟਲੀ ਛੇ ਹਫ਼ਤੇ ਤੋਂ ਵੀ ਘੱਟ ਦਾ ਸਮਾਂ ਰਹਿ ਗਿਆ, ਪੰਜ ਹਫ਼ਤੇ ਦੇ ਕਰੀਬ, ਤੇ ਉਹ ਅਸੀਂ ਅੱਜ ਫਲੈਗ ਮਾਰਚ ਕਰਕੇ ਲੋਕਾਂ ਨੂੰ ਕੌਨਫੀਡੈਂਸ ਬਿਲਡਿੰਗ ਜਿਹੜਾ ਹੈਗਾ ਉਹ ਕਰਨ ਵਾਸਤੇ ਫਲੈਗ ਮਾਰਚ ਕਰ।
ਕਿੰਨੀਆਂ
ਦੀਆਂ ਸਾਡੇ ਵੱਲੋਂ ਤਾਂ ਡਿਮਾਂਡ ਜਿਹੜੀ ਹੈ ਵੀਹ ਦੀ ਹੈ, ਜਿੰਨੀਆਂ ਵੀ ਦੇਖੋ ਸੈਂਟਰਲ ਗਵਰਨਮੈਂਟ ਦੀ ਹੈਗੀ ਡਿਸਟ੍ਰਿਕਟ।
ਤੇ ਇਲਾਕੇ 'ਚ ਕਿਸ ਤਰ੍ਹਾਂ ਦਾ ਮਾਹੌਲ ਆ?
ਬਾਕੀ ਠੀਕ ਹੈ ਜੀ, ਹਜੇ ਤੱਕ ਤਾਂ ਅ, ਸ਼ਾਂਤਮਈ ਹੈ।
ਸਰ, ਵੈਪਨਸ ਵਗੈਰਾ ਬਾਰੇ ਕੀ ਅਪੀਲ ਕਰੋਗੇ?
ਵੈਪਨਸ ਆਲਮੋਸਟ ਅਸੀਂ ਪਝੱਤਰ ਪਰਸੈਂਟ ਦੇ ਕਰੀਬ ਜਮ੍ਹਾਂ ਕਰਾ ਚੁੱਕੇ ਹਾਂ ਜੀ, ਤੇ ਥੋੜ੍ਹਾ ਜਿਹਾ ਕਿਉਂਕਿ ਸੀਜ਼ਨ ਚੱਲ ਰਿਹਾ ਆੜ੍ਹਤੀਆਂ ਦਾ ਜਾਂ ਦੂਜਾ ਜਿਹੜਾ ਬੈਂਕਸ ਵਾਲੇ ਆ, ਉਹ ਅਸੀਂ ਥੋੜ੍ਹਾ ਜਿਹਾ ਸਲੋ ਚੱਲ ਰਹੇ। ਨੇੜੇ ਜਿਹੇ ਜਾ ਕੇ ਉਹ ਵੀ ਅ, ਕੋਸ਼ਿਸ਼ ਕਰਾਂਗੇ ਜੀ ਸਾਰੇ ਕਰਵਾ ਲਈਏ। ਆਲਮੋਸਟ ਅਸੀਂ ਪਚਾਨਵੇਂ ਪਰਸੈਂਟ ਦੇ ਕਰੀਬ, ਪਚਾਨਵੇਂ, ਛਿਆਨਵੇਂ ਪਰਸੈਂਟ ਵੈਪਨਸ ਜਿਹੜੇ ਆ ਉਹ ਆਲਮੋਸਟ ਜਮ੍ਹਾਂ ਹੋ ਜਾਂਦੇ ਹੁੰਦੇ, ਤੇ ਜਿਹੜੇ ਕੋਈ ਬੈਂਕ ਵਾਲੇ ਹੈਗੇ ਆ ਜਾਂ ਛੂਟ ਹੈ ਜਿਨ੍ਹਾਂ ਨੂੰ ਕੋਈ ਥ੍ਰੈਟ ਹੈ, ਉਹੀ ਛੱਡ ਕੇ ਬਾਕੀ ਹੋ ਜਾਣਗੇ ਸਾਰੇ। ਵੀਹ ਕੁ ਪਰਸੈਂਟ ਰਹਿੰਦੇ, ਉਹ ਵੀ ਹੋ ਜਾਣਗੇ।
ਓਕੇ।